ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਜਿਹਨੂੰ ਕੰਮ ਦਾ ਸਲੀਕਾ, ਉਹਦੀ ਇੱਥੇ ਹੀ ਅਮਰੀਕਾ। ਦੋਸਤੋ, ਬਹੁਤ ਸਾਰੇ ਨੌਜਵਾਨ Punjab ਦੇ ਵਿੱਚੋਂ ਜ਼ਮੀਨਾਂ ਵੇਚ ਕੇ ਅਮਰੀਕਾ, ਕੈਨੇਡਾ ਦਾ ਰੁਖ ਕਰ ਰਹੇ ਨੇ ਆਪਣੇ ਸੁਨਹਿਰੇ ਭਵਿੱਖ ਦੇ ਲਈ। ਪਰ ਜੇਕਰ ਤੁਸੀਂ ਉਹੀ ਮਿਹਨਤ ਜਿਹੜੀ ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ ਕਰਨੀ ਹੈ, ਜੇਕਰ ਉਹ ਆਪਣੇ Punjab ਦੇ ਵਿੱਚ ਹੀ ਰਹਿ ਕੇ ਇੱਥੇ ਉਹ ਵਾਲੀ ਮਿਹਨਤ ਕਰੋ ਤਾਂ ਨਾਲੇ ਚਾਰ ਪੈਸੇ ਤੇ ਨਾਲੇ ਪਰਿਵਾਰ ਦੇ ਵਿੱਚੋਂ ਵੀ ਤੁਸੀਂ ਬਾਹਰ ਨਹੀਂ ਜਾਓਗੇ, ਪਰਿਵਾਰ 'ਚ ਹੀ ਰਹਿ ਜਾਓਗੇ ਤੇ ਨਾਲੇ ਆਪਣਾ ਜਿਹੜਾ Punjab ਹੈ ਦਿਨੋਂ ਦਿਨ ਖਾਲੀ ਹੁੰਦਾ ਜਾ ਰਿਹਾ, ਉਸ ਤੋਂ ਵੀ ਬਚ ਜਾਊਗਾ। ਅਜਿਹੀ ਇੱਕ ਸਟੋਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰੋਪੜ ਦਾ ਇੱਕ ਨੌਜਵਾਨ ਜਿਹੜਾ ਕਿ ਠੇਕੇ ਤੇ ਪੈਲੀ ਲੈ ਕੇ ਉਸ ਦੇ ਵਿੱਚ ਹਰੀਆਂ ਸਬਜ਼ੀਆਂ, ਫਰੂਟ ਜਾਂ ਜਿਹੜੀਆਂ ਨਿੱਜੀ ਚੀਜ਼ਾਂ ਅਸੀਂ ਡੇਲੀ ਘਰ ਦੇ ਵਿੱਚ ਰਸੋਈ 'ਚ ਵਰਤਦੇ ਹਾਂ, ਹਰੀਆਂ ਸਬਜ਼ੀਆਂ, ਉਹ ਸਾਰੀਆਂ ਹੀ ਆਪਣੇ ਖੇਤਾਂ ਦੇ ਵਿੱਚ ਆਪ ਉਗਾਉਂਦਾ, ਉਹਨਾਂ ਦੀ ਪੈਦਾਵਾਰ ਕਰਕੇ ਫਿਰ ਰੋਪੜ ਸ਼ਹਿਰ ਦੇ ਵਿੱਚ ਇੱਕ ਸਾਈਡ 'ਤੇ ਆਪਣੀ ਸ਼ੋਪ ਲਗਾ ਕੇ ਉਹਨਾਂ ਨੂੰ ਵੇਚਦਾ। ਸੋ ਵੀਰ ਦੇ ਮਿਹਨਤ ਨੂੰ ਬਹੁਤ ਸਾਰੇ ਲੋਕ ਦੇਖਦੇ ਨੇ, ਐਪਰੀਸ਼ੀਏਟ ਵੀ ਕਰਦੇ ਨੇ ਕਿ ਇਸ ਨੌਜਵਾਨ ਦੇ ਵੱਲੋਂ ਇੱਥੇ ਰਹਿ ਕੇ ਹੀ ਸਾਰਾ ਕੁਝ ਕੀਤਾ, ਨਾਲੇ ਆਪਣੇ ਪਰਿਵਾਰ ਦੇ ਵਿੱਚ ਤੇ ਨਾਲੇ ਚੰਗੇ ਪੈਸੇ ਵੀ ਕਮਾਉਂਦਾ ਤੇ ਆਪਣੇ ਪਰਿਵਾਰ ਦੇ ਵਿੱਚ ਵੀ ਆ, ਕਿਸੇ ਬਾਹਰਲੀ ਕੰਟਰੀ 'ਚ ਵੀ ਜਾਣ ਦੀ ਲੋੜ ਨਹੀਂ। ਉਹ ਨੌਜਵਾਨ ਅੱਜ ਸਾਡੇ ਨਾਲ ਮੌਜੂਦ ਆ। ਆਓ ਸਭ ਤੋਂ ਪਹਿਲਾਂ ਉਹਦਾ ਸਵਾਗਤ ਕਰ ਲੈਣਾ ਵੀਰ ਦਾ। ਵੀਰੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਵੀਰੇ, ਤੁਸੀਂ ਇਹ ਜਿਹੜਾ ਆਪਣਾ ਸਬਜ਼ੀ ਦਾ ਕੰਮ ਸ਼ੁਰੂ ਕਰਿਆ, ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਥਾਟ ਆਇਆ?
ਹਾਂਜੀ,
ਕਿਉਂਕਿ ਲੋਕ ਤਾਂ ਕਹਿ ਦਿੰਦੇ ਨੇ ਕਿ ਬਚਦਾ ਨਹੀਂ ਕੁਛ ਜ਼ਮੀਨਾਂ 'ਚ, ਹਾਏ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਕੁਛ ਨਹੀਂ ਬਚਦਾ ਹੈਗਾ।
ਚਲੋ ਹਾਂਜੀ,
ਪਰ ਅਸੀਂ ਦੇਖਿਆ ਤੁਸੀਂ ਚਾਰ ਪੈਸੇ ਵੀ ਵਧੀਆ ਬਣਾਉਂਦੇ ਹੋ ਔਰ ਲੋਕਾਂ ਨੂੰ ਜਿਹੜੀਆਂ ਹਰੀਆਂ ਸਬਜ਼ੀਆਂ ਵੀ ਫਰੈਸ਼ ਹੈ ਜਿਹੜੀਆਂ ਲਿਆ ਕੇ ਤੁਸੀਂ ਇੱਥੇ ਸ਼ਹਿਰ ਦੇ ਵਿੱਚ ਦਿੰਦੇ ਹੋ। ਕੀ ਕੁਛ ਤੁਹਾਨੂੰ ਬਚਤ ਹੁੰਦੀ ਹੈ? ਕਿਸ ਤਰੀਕੇ ਦੇ ਨਾਲ ਤੁਸੀਂ ਇਹ ਜਿਹੜਾ ਕੰਮ ਹੈ ਸ਼ੁਰੂ ਕਰਿਆ, ਮਤਲਬ ਜਿਹੜੀ ਤੁਹਾਡੀ ਮਿਹਨਤ ਦੀ ਸ਼ੁਰੂਆਤ ਆ ਉਹ ਕਿੱਦਾਂ ਕੀਤੀ ਤੁਸੀਂ?
ਮਿਹਨਤ ਦੀ ਸ਼ੁਰੂਆਤ ਚਲੋ ਸਾਡੇ ਸ਼ੁਰੂ ਦੇ ਬਜ਼ੁਰਗ ਕਰ ਰਹੇ ਤੇ ਅਸੀਂ ਉਹਨਾਂ ਦੇ ਗੱਲ ਕਿੱਤੇ ਗੱਲ ਜੁੜੇ ਹੋਏ ਆ ਜੀ। ਪਹਿਲਾਂ ਦੁੱਧ ਦਾ ਵੀ ਕੰਮ ਬਹੁਤ ਕਰਿਆ ਜੀ, ਦੁੱਧ ਸ਼ੁਰੂ ਤੋਂ ਪਾਇਆ 4 ਰੁਪਏ ਕਿੱਲੋ ਤੋਂ ਵੀ।
ਬਿਲਕੁਲ
ਹੁਣ ਕੰਮ ਬਚਦਾ ਜੇ ਆਪ ਮਿਹਨਤ ਕਰਿਆ ਜੀ।
ਬਿਲਕੁਲ
ਜੇ ਅਸੀਂ ਕਹੀਏ ਵੀ ਨੌਕਰਾਂ ਦੇ ਸਿਰ 'ਤੇ ਛੱਡ ਕੇ, ਉਹ ਕੁਝ ਨਹੀਂ ਬਚਣਾ। ਜੇ ਆਪ ਨਹੀਂ ਅਸੀਂ ਆਉਂਦੇ ਵਿੱਚ ਜੀ, 2 ਦਿਨ ਤੁਸੀਂ ਖੇਤਾਂ 'ਮਾ ਨਾ ਜਾਓ, ਖੇਤ ਖਤਮ ਹੋ ਜਾਂਦੇ ਆ ਜੀ।
ਬਿਲਕੁਲ
ਜਦ ਤਾਈਂ ਤੁਸੀਂ ਆਪ ਨਹੀਂ ਆਉਂਦੇ ਵਿੱਚ ਜੀ, ਉਹਦੇ ਕਰਕੇ ਜਦ ਅਸੀਂ ਨੌਕਰਾਂ ਦੇ ਸਿਰ 'ਤੇ ਛੱਡਦੇ, ਉਹ ਕੰਮ ਥੋੜ੍ਹਾ ਚਿਰ ਹੀ ਚੱਲਦਾ ਜੀ।
ਬਿਲਕੁਲ ਬਿਲਕੁਲ
ਜੇ ਅਸੀਂ ਆਪ ਮਿਹਨਤ ਕਰੂੰਗੇ ਜੀ, ਉਹਦੇ ਗੈਲ ਕੰਮ ਜ਼ਿਆਦਾ ਚੱਲਣਾ ਜੀ। ਬਚਦਾ ਕਿਉਂ ਨਹੀਂ? ਸਭ ਕੁਛ ਇੱਥੇ ਹੀ ਹੈ। ਜੇ ਅਸੀਂ ਉਰੇ ਮਿਹਨਤ ਕਰੂੰਗੇ, ਜਦੋਂ ਬਾਹਰ ਦੇ ਬੰਦੇ ਆਣ ਕੇ ਕਾਮਯਾਬ ਹੋ ਰਹੇ ਆ, ਅਸੀਂ ਕਿਉਂ ਨਹੀਂ ਹੋਵਾਂਗੇ ਜੀ?
ਬਿਲਕੁਲ ਬਿਲਕੁਲ
ਜਦ ਅਸੀਂ ਮਿਹਨਤ ਨਹੀਂ ਕਰਨੀ, ਅਸੀਂ ਕਹਿੰਦੇ ਬਾਹਰ ਨੂੰ ਚੱਲ ਜਾਵਾ, ਸਾਡਾ ਨਿਆਣਾ ਮਿਹਨਤ ਨਾ ਕਰੇ ਜੀ।
ਬਿਲਕੁਲ
ਜੋ ਮਿਹਨਤ ਜਦ ਬਾਹਰ ਦੇ ਬੰਦੇ ਆਣ ਕੇ ਦੇਖੋ 5-5 10-10 ਹਜ਼ਾਰ ਰੁਪਏ ਦਿਹਾੜੀ ਕਮਾ ਰਹੇ ਆ, ਉਹ ਬਾਹਰ ਤੇ ਆ ਕੇ, ਅਸੀਂ ਆਪਣੇ ਫੇਰ ਖੁਦ Punjab ਵਿੱਚ ਰਹਿ ਕੇ, ਘਰ ਦੇ ਵਿੱਚ ਪਰਿਵਾਰ ਦੇ ਵਿੱਚ ਬੈਠ ਕੇ ਰੋਟੀ ਪਾਣੀ, ਚਲੋ ਬਾਹਰ ਜਾਓਗੇ ਉੱਥੇ ਵੀ ਤੁਹਾਨੂੰ ਪਤਾ ਹੀ ਹੈ, ਕੰਮ ਸਾਰੇ ਕਰਨੇ ਪੈਂਦੇ, ਮਿਹਨਤ ਉੱਥੇ ਵੀ ਕਰਨੀ ਪੈਂਦੀ ਹੈ, ਉੱਥੇ ਵੀ 15-15 16-16 ਘੰਟੇ ਕੰਮ ਕਰਨਾ ਪੈਂਦਾ ਜੀ, ਤਾਂ ਪੈਸੇ ਕਮਾਉਂਦੇ।
ਬਿਲਕੁਲ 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 ਬਿਲਕੁਲ
ਜੇ ਅਸੀਂ 15-16 ਘੰਟੇ ਇੱਥੇ ਹੀ ਲਾ ਲਈਏ, ਅਸੀਂ ਲੱਖ ਸਵਾ ਲੱਖ ਰੁਪਏ ਇੱਥੇ ਹੀ ਕਮਾ ਸਕਦੇ ਆਪਣਾ ਜੀ, ਜੇ ਅਸੀਂ ਮਿਹਨਤ ਕਰੂੰਗੇ ਜੀ।
ਬਿਲਕੁਲ ਬਿਲਕੁਲ
ਜੇ ਆਪਾਂ ਮਿਹਨਤ ਨਹੀਂ ਕਰਨੀ, ਉਹਦੇ ਵੱਲ ਕੁਝ ਵੀ ਨਹੀਂ ਹੈਗਾ ਜੀ।
ਬਿਲਕੁਲ
ਮਿਹਨਤ ਹੈਗੀ ਸਬਜ਼ੀ ਵੀ, ਚਲੋ ਆਏ ਮਿਹਨਤ ਜ਼ਿਆਦਾ, ਪਰ ਪੈਸੇ ਵੀ ਹੈਗੇ ਆ ਜੀ, ਜੇ ਆਪਾਂ ਕਰੂੰਗੇ।
ਬਿਲਕੁਲ।
ਜੇ ਕਰਨੀ ਨਹੀਂ, ਫਿਰ ਉਹਦੇ ਵਿੱਚ ਕੁਝ ਨਹੀਂ ਹੈਗਾ ਜੀ।
ਕੁਛ ਨਹੀਂ ਹੈਗਾ।
ਹਾਂਜੀ,
ਅੱਛਾ, ਤੁਹਾਡਾ ਜਿਹੜਾ ਸ਼ਡਿਊਲ ਹੈ, ਜਿਹਨੂੰ ਆਪਾਂ ਸਮਾਂ ਸਾਰਣੀ ਕਹਿ ਦਿੰਦੇ ਹਾਂ, ਤੁਹਾਡਾ ਕਿੱਦਾਂ ਦਾ ਸਮਾਂ, ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੱਦਾਂ ਸਬਜ਼ੀਆਂ ਜਿਹੜੀਆਂ ਤੁਸੀਂ ਚੱਕ ਕੇ ਲਿਆਉਂਦੇ ਹੋ, ਤੋੜ ਤੜਾਈ, ਧੋ ਧੁਆਈ, ਉਹ ਕਿੱਦਾਂ ਫਿਰ ਮੈਨੇਜ ਕਰਦੇ ਹੋ ਤੁਸੀਂ?
ਅਸੀਂ ਪਹਿਲਾਂ ਚਲੋ ਬੰਦੇ ਵੀ ਖੇਤਾਂ ਵਿੱਚ ਰੱਖੇ ਵੇ, ਇੱਕ ਦੋ ਬੰਦੇ ਵੀ ਰੱਖੇ ਵੇ ਆ। ਸਵੇਰੇ 2 3 ਵਜੇ ਉੱਠਣਾ ਪੈਂਦਾ, ਪਹਿਲਾਂ ਮੰਡੀ ਵੀ ਜਾਣਾ ਪੈਂਦਾ ਜੀ, ਫਿਰ ਆਣ ਕੇ ਸਬਜ਼ੀਆਂ ਤੋੜਨੀਆਂ, ਚਲੋ ਤੋੜਨੇ ਨੂੰ ਵੈਨ ਤੇ ਰੱਖੇ, ਸ਼ੌਪ 'ਤੇ ਆਪ ਖੜ੍ਹਨਾ ਪੈਂਦਾ ਜੀ। ਜੇ ਉਰੇ 2 ਦਿਨ ਨਾ ਸ਼ੌਪ 'ਤੇ ਖੜੋ ਜੀ, ਤੁਹਾਨੂੰ ਪਤਾ ਬੇਗਾਨਾ ਬੰਦਾ ਛੱਡੋ, 2 ਦਿਨ ਮਾ ਉਹਨੇ ਖਤਮ ਕਰ ਦੇਣਾ ਕੰਮ ਜੀ।
ਬਿਲਕੁਲ
ਕਸਟਮਰ ਨੂੰ ਕੇਅਰ ਵੀ ਕਿੱਦਾਂ ਵੀ ਕਸਟਮਰ ਵੀ ਦੇਖਣਾ ਪੈਂਦਾ ਵੀ ਕਿੱਦਾਂ, ਕੋਈ ਘੱਟ ਵਾਲਾ ਕੋਈ ਵੱਧ ਵਾਲਾ ਜੀ, ਇਹ ਆਪ ਕਰਨਾ ਪੈਂਦਾ।
ਬਿਲਕੁਲ
ਖੇਤਾਂ ਮਾ ਚਲੋ ਆਪ ਖੇਤਾਂ ਮਾ ਵੀ ਨਿਗਾਹ ਮਾਰਨੀ, ਫਿਰ ਤਾਂ ਖੇਤਾਂ 'ਚ ਅਸੀਂ ਬੰਦੇ ਰੱਖੇ ਵੇ, 2-3 ਬੰਦੇ ਰੱਖੇ ਵੇ ਲੇਬਰ ਦੇ ਜੀ, ਉਹ ਕੰਮ ਕਰਦੇ ਆ।
ਬਿਲਕੁਲ
ਚਲੋ ਮੰਮੀ ਹੁੰਦੇ ਮੇਰੇ, ਮੰਮੀ ਦੇਖ ਭਾਲ ਕਰ ਲੈਂਦੇ ਆ, ਬੰਦਿਆਂ 'ਤੇ ਕੰਮ ਕਰਾਈ ਜਾਂਦੇ ਕੋਲ ਖੜ੍ਹ ਕੇ। ਬੰਦੇ ਵੀ ਜੇ ਇੱਕ ਦਿਨ ਨਾ ਕੇ ਕੋਲ ਜਾਓ, ਕੰਮੇ ਨਹੀਂ ਕਰਦੇ, ਉਹਨਾਂ ਨੇ ਵਿਹਲੇ ਬੈਠੇ ਰਹਿਣਾ, ਉਹਨਾਂ ਦਿਹਾੜੀ ਸ਼ਾਮ ਨੂੰ ਖੜ੍ਹੀ ਆ ਜੀ।
ਬਿਲਕੁਲ
ਉਹੀ ਕੰਮ ਆ ਜੀ, ਜੇ ਅਸੀਂ ਆਪ ਨਹੀਂ ਗੌਰ ਕਰੂੰਗੇ ਉਹਦੇ ਵਿੱਚ ਕੰਮ ਕੁਛ ਨਹੀਂ ਆ। ਫਿਰ ਕਹਿੰਦੇ ਘਾਟਾ ਤਾਂ ਆਪੇ ਪੈਣਾ ਜੀ, ਜਦ ਅਸੀਂ ਮਿਹਨਤ ਨਹੀਂ ਕਰਨੀ, ਮਿਹਨਤ ਕਰਨੀ ਪੈਂਦੀ ਆ।
ਬਿਲਕੁਲ। ਮਿਹਨਤ ਨਹੀਂ,
ਚਲੋ ਘਾਟਾ ਵਾਧਾ ਹਰੇਕ ਕੰਮ ਵਿੱਚ ਆ ਵੀ ਇੱਦਾਂ ਨਹੀਂ ਆ ਵੀ ਸਦਾ ਇੱਕੇ ਤਰ੍ਹਾਂ ਦਾ ਰਹਿੰਦਾ, ਘਾਟਾ ਵੀ ਹੈਗਾ ਵਾਧਾ ਵੀ ਹੈਗਾ।
ਬਿਲਕੁਲ
ਜੇ ਪਰ ਅਸੀਂ ਮਿਹਨਤ ਆਪ ਖੁਦ ਆਪ ਆਪਣੀ ਪ੍ਰੋਡਿਊਸ ਤਿਆਰ ਕਰਕੇ ਆਪ ਵੇਚੂਗੇ, ਉਹਦੇ ਵਿੱਚ ਮੁਨਾਫਾ ਹੈਗਾ ਜੀ।
ਮੁਨਾਫਾ ਹੈਗਾ
ਜੇ ਅਸੀਂ ਜਾ ਕੇ ਮੰਡੀ ਵਿੱਚ ਸੁੱਟ ਦਿੰਦੇ, ਉਹਦੇ ਵਿੱਚ ਮੁਨਾਫਾ ਨਹੀਂ ਹੈਗਾ ਜੀ।
ਨਹੀਂ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ
ਅੱਛਾ, ਇੱਕ ਚੀਜ਼ ਹੋਰ ਹੈ, ਇਹ ਦੁਕਾਨਦਾਰੀ ਬਹੁਤ ਸਾਰੇ ਬੰਦਿਆਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਦੁਕਾਨਦਾਰੀ ਹੁਣ ਤਾਂ ਜੀ ਬੋਲਬਾਣੀ ਦੀ ਰਹਿ ਗਈ, ਜਾਂ ਫਿਰ ਦੁਕਾਨਦਾਰੀ ਹੁਣ ਤਾਂ ਜੀ ਕੁਆਲਿਟੀ ਦੀ ਰਹਿ ਗਈ, ਜਾਂ ਫਿਰ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਬਹੁਤ ਆ ਗਿਆ ਜੀ।
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਜੇਕਰ ਤੁਸੀਂ ਕੁਆਲਿਟੀ, ਕੁਆਂਟੀਟੀ, ਬੋਲਬਾਣੀ ਸਭ ਕੁਝ ਤਿੰਨੇ ਚੀਜ਼ਾਂ ਪਰਫੈਕਟ ਰੱਖਦੇ ਹੋ ਤਾਂ ਕੰਮ ਆਉਂਦਾ, ਜਾਂ ਫਿਰ ਜੇ ਕੰਮ ਨੂੰ ਤੁਸੀਂ ਸਮਾਂ ਦਿੰਦੇ ਹੋ ਤਾਂ ਕੰਮ ਮਿਲਦਾ ਆ?
ਕੰਮ ਨੂੰ ਵੀ ਸਮਾਂ ਦੇਣਾ ਪੈਂਦਾ, ਕੁਆਲਿਟੀ ਵੀ ਅੱਜ ਕੱਲ੍ਹ ਗਾਹਕ ਮੰਗਦਾ, ਸਾਫ਼ ਸੁਥਰੀ ਚੀਜ਼ ਮੰਗਦਾ ਗਾਹਕ ਜੀ।
ਬਿਲਕੁਲ।
ਚਲੋ ਕੁਆਲਿਟੀ ਵੀ ਸਾਰਾ ਕੁਝ ਕਰਨਾ ਪੈਂਦਾ ਫਿਰ ਜੀ, ਪਰ ਜੇ ਅਸੀਂ ਕਰੂੰਗੇ ਜੀ, ਜੇ ਕਰਨਾ ਨਹੀਂ ਤਾਂ ਉਹਦੇ ਵਿੱਚ ਕੁਝ ਨਹੀਂ ਹੈਗਾ ਜੀ। ਚਲੋ ਟਾਈਮ ਵੀ ਦੇਣਾ ਪੈਂਦਾ, ਹੁਣ ਗਾਹਕ ਵੀ ਅਟੈਂਡ ਕਰਨਾ ਪੈਂਦਾ ਵੀ ਕਈ ਤਰ੍ਹਾਂ ਦਾ ਕਸਟਮਰ ਕੋ ਬਹੁਤ ਤਰ੍ਹਾਂ ਦਾ ਆਉਂਦਾ, ਕੋਈ ਘੱਟ ਵਾਲਾ ਕੋਈ ਵੱਧ, ਚਲੋ ਅਗਲੇ ਨੂੰ ਦੇਖ ਕੇ ਉੱਦਾਂ ਦਾ ਲਾਉਣਾ ਪੈਂਦਾ ਜੀ ਸਾਨੂੰ।
ਬਿਲਕੁਲ
ਐਂ ਨਾ ਜੇ ਅਸੀਂ ਕਹੀਏ ਕੁਆਲਿਟੀ ਵੀ ਮੰਗਦਾ ਅੱਜ ਕੱਲ੍ਹ ਗਾਹਕ, ਜ਼ਿਆਦਾ ਸਾਫ਼ ਸੁਥਰੀ ਚੀਜ਼ ਮੰਗਦਾ ਜੀ।
ਬਿਲਕੁਲ।
ਪਰ ਸਾਡੇ ਕੋਲ ਔਰਗੈਨਿਕ ਚੀਜ਼ਾਂ ਜ਼ਿਆਦਾ ਤਿਆਰ ਕਰਦੇ ਅਸੀਂ। ਹੁਣ ਗੋਭੀ ਆ ਸਾਡੇ ਕੋਲ, ਪਾਲਕ, ਮੇਥਾ, ਧਨੀਆ, ਮੂਲੀ ਸਾਰੇ ਔਰਗੈਨਿਕ ਆ ਜੀ, ਜਦ ਮਰਜ਼ੀ ਚੈੱਕ ਕਰਾ ਸਕਦੇ ਆ ਜੀ।
ਠੀਕ ਹੈ, ਬਿਲਕੁਲ।
ਔਰਗੈਨਿਕ, ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਕੋਈ ਮਿੱਟੀ ਨਹੀਂ ਹੈ ਜੀ। ਹੁਣ ਇੱਦਾਂ ਹੀ ਗਾਹਕ, ਪਰ ਉਹਨੂੰ ਔਰਗੈਨਿਕ ਹੁੰਦੀ ਘੱਟ ਆ, ਪਰ ਕਸਟਮਰ ਉਹਨਾਂ ਪੈਸੇ ਨਹੀਂ ਦਿੰਦਾ ਜੀ, ਕਿਆ ਕਰੀਏ, ਉਹਦੀ ਪੈਦਾਵਾਰ ਘੱਟ ਹੁੰਦੀ ਹੈ ਜੀ।
ਦਿੰਦਾ, ਬਿਲਕੁਲ ਸਿਆਣੀ, ਬਿਲਕੁਲ।
ਇਹਦੇ ਕਰਕੇ ਸਪਰੇਅ ਰੇਹ ਮਿੱਟੀ ਪਾਣੇ ਪੈਂਦਾ ਜੀ, ਇਹਦੇ ਕਰਕੇ ਜੀ। ਪਰ ਲੋਕ ਜੇ ਕਰਾਂ ਮਿਹਨਤ, ਕੰਮ ਬਥੇਰਾ ਜੀ। ਉਰੇ ਵੀ ਪਜਾਮਾ ਸਾਡੇ Punjab ਵਿੱਚ ਕੋਈ ਫਰੂਟ ਦਾ ਆਪਣਾ Punjabi ਭਰਾ ਕੋਈ ਫਰੂਟ ਦੀ ਦੁਕਾਨ ਨਹੀਂ, ਸਾਰੇ ਪ੍ਰਵਾਸੀਆਂ ਦੀ ਦੁਕਾਨਾਂ।
ਪ੍ਰਵਾਸੀਆਂ ਦੇ ਕਰਨਾ, ਬਿਲਕੁਲ ਬਿਲਕੁਲ
ਕਿਉਂ? ਉਹਦੇ ਵਿੱਚ ਬੱਚਤ ਬਹੁਤ ਆ ਫਰੂਟ ਵਿੱਚ। ਉਹਨਾਂ ਨੇ ਬਾਹਰ 'ਤੇ ਆਣ ਕੇ ਕੋਠੀਆਂ ਪਾ ਲਈਆਂ, ਉਹਨਾਂ ਨੇ ਕਮਾ ਕੇ ਹੀ ਪਾਈਆਂ। ਜਦ ਅਸੀਂ ਬਾਹਰ 'ਤੇ ਜਾ ਕੇ ਸਾਨੂੰ ਬਾਹਰ ਦੇ ਪੈਸੇ ਬਾਹਰ ਬਰਾਬਰ ਹੀ ਹੋ ਜਾਂਦੇ ਆ।
ਬਿਲਕੁਲ
ਜੇ ਅਸੀਂ ਉਨੇ ਹੀ ਪੈਸੇ, ਜੇ ਲੱਖ ਰੁਪਇਆ ਬਾਹਰ ਕਮਾਉਂਦੇ, ਜੇ ਉਰੇ ਮਿਹਨਤ ਕਰਾ, ਉਨੀ ਮਿਹਨਤ ਕਰਾ, ਲੱਖ ਰੁਪਏ ਉਰੇ ਅਸੀਂ ਘਰ ਬੈਠੇ ਨਾਲੇ ਆਪਣੇ ਘਰ ਦੇ ਪਰਿਵਾਰ ਦੇ ਵਿੱਚ।
ਬਿਲਕੁਲ।
ਹੁਣ ਪਰ ਗੱਡੀਆਂ ਕੋਈ ਮਕੈਨੀਕਲ ਆ, ਕੋਈ ਆਪਣਾ Punjabi ਮੁੰਡਾ ਨਹੀਂ ਹੈਗਾ, ਸਾਰੇ ਬਈਏ ਆ। 2-2 3-3 ਹਜ਼ਾਰ ਰੁਪਏ ਦਿਹਾੜੀ ਆ ਉਹਨਾਂ ਦੀ ਬਣਾਉਂਦੇ ਆ।
ਬਿਲਕੁਲ
2000 ਸਾਨੂੰ ਬਾਹਰ ਜਾ ਕੇ ਬਣਦੀ ਨਹੀਂ ਆ, ਦਿਨ ਰਾਤ ਮਰਨਾ ਪੈਂਦਾ ਤੁਹਾਨੂੰ ਪਤਾ, ਨਾ ਰਹਿਣੇ ਦਾ, ਨਾ ਸੌਣੇ ਦਾ, ਨਾ ਪੈਣੇ ਦਾ, ਨਾ ਖਾਣੇ ਦਾ ਜੀ।
ਨਹੀਂ ਬਣਦਾ,
ਹੁਣ ਫਰੂਟ ਦਾ ਦੁਕਾਨ ਸਾਡੇ ਰੋਪੜ ਸ਼ਹਿਰ ਜਾਂ Punjab ਵਿੱਚ ਕਿਤੇ ਵੀ ਦੇਖ ਲਓ, Punjabi ਭਰਾ ਕੋਈ ਨਹੀਂ ਫਰੂਟ ਵਾਲਾ ਹੈਗਾ।
ਬਿਲਕੁਲ ਸਿਆਣੀ ਗੱਲ ਹੈ।
ਫਰੂਟ ਵਿੱਚ ਇੰਨੀ ਕਮਾਈ ਆ, ਗੱਲੇ ਛੱਡ ਦਿਓ, ਅੱਧੋ ਅੱਧ ਕਮਾਈ ਹੈ ਜੀ।
ਬਿਲਕੁਲ, ਅੱਧੋ ਅੱਧ, ਮਿਹਨਤ ਘੱਟ ਹੈ।
ਜੇ 50 ਵਾਲੀ ਚੀਜ਼ 100 ਨੂੰ ਵਿਕਦੀ ਹੈ ਜੀ, ਮਿਹਨਤ ਘੱਟ ਹੈ ਜੀ।
ਬਿਲਕੁਲ,
ਕਿਉਂ ਮੰਡੀ 'ਤੇ ਚੱਕਣਾ, ਕਿਉਂ ਫਰੂਟ ਦਾ ਆਪਣਾ ਲੋਕਲ ਹੁੰਦਾ ਨਹੀਂ ਹੈ ਜੀ।
ਹਾਂ ਬਿਲਕੁਲ
ਪਰ ਇਹ ਸਾਡੇ ਬੰਦੇ ਕਰਦੇ ਨਹੀਂ, ਸ਼ਰਮ ਮੰਨਦੇ ਕੰਮ ਕਰਨੇ ਨੂੰ।
ਨਹੀਂ ਕਰ।
ਕੰਮ ਇਹਦੇ ਵਿੱਚ ਸ਼ਰਮ ਨਹੀਂ। ਅਸੀਂ ਬਾਹਰ ਜਾ ਕੇ ਜਦ ਲੋਕਾਂ ਦਾ ਕਰ ਸਕਦੇ ਉਰੇ, ਕਿਉਂ ਨਹੀਂ ਕਰ ਸਕਦੇ ਆਪਣੇ Punjab ਵਿੱਚ ਜੀ।
ਬਿਲਕੁਲ। ਇੱਕ ਹੋਰ ਚੀਜ਼ ਮੈਨੂੰ ਦੱਸਿਓ, ਬਾਹਰ ਇਹ ਸਨੋਹਾਂ 'ਚ ਹੀ ਫਿਰੀ ਜਾਂਦੇ ਨੇ ਟਰੱਕ ਲੈ ਕੇ, ਸਾਰਾ ਸਾਰਾ ਦਿਨ ਬਾਲ ਜੁੜ ਜਾਂਦੇ ਨੇ, ਨਹਾਉਣ ਦਾ ਸਮਾਂ ਨਹੀਂ, ਲਗਾਤਾਰ 16-16 ਘੰਟੇ ਡਿਊਟੀਆਂ ਕਰਦੇ ਨੇ ਡਰਾਈਵਰੀ ਦੀਆਂ।
ਹਾਂਜੀ ਹਾਂਜੀ। ਸਾਹਮਣੇ ਖਾਣ ਦਾ ਨਾ। ਹਾਂਜੀ
ਤੇ ਇੱਥੇ ਤੁਸੀਂ ਕਿੰਨੇ ਘੰਟੇ ਦਿੰਦੇ ਹੋ ਕੰਮ ਨੂੰ? ਤੇ ਸਿਆਣੇ ਦੀ ਇੱਕ ਕਹਾਵਤ ਵੀ ਹੈ ਵੀ ਚੋਰੀ ਮਿਹਣਾ ਯਾਰੀ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ। ਕਦੇ ਤੁਹਾਨੂੰ ਸ਼ਰਮ ਮਹਿਸੂਸ ਹੋਈ ਹੋਵੇ ਇਹ ਕੰਮ ਕਰਨ ਲੱਗੇ, ਜਾਂ ਕਦੇ ਇਦਾਂ ਤਾਂ ਨਹੀਂ ਦਿਲ ਦੇ ਵਿੱਚ ਆਇਆ ਵੀ ਯਾਰ ਮੈਂ ਆਹ ਕੰਮ ਕਰਦਾ ਲੋਕ ਕੀ ਸੋਚਣਗੇ?
ਹਾਂਜੀ। ਨਾ ਨਾ, ਇਹਦੇ ਵਿੱਚ ਕੰਮ ਦੀ ਕਾਹਦੀ ਮਿਹਨਤ, ਕੰਮ ਦਾ ਕੋਈ ਡਰ ਨਹੀਂ। ਚੋਰੀ ਨਾ ਕਰੋ, ਝੂਠ ਨਾ ਬੋਲੋ, ਕੰਮ ਕਰੋ, ਕੰਮ ਦਾ ਕੋਈ ਡਰ ਨਹੀਂ। ਬਾਹਰ ਜਾ ਕੇ ਵੀ ਕੰਮ ਕਰਨਾ, ਜੇ ਸਾਨੂੰ ਬਾਹਰ ਜਿੰਨਾ ਉਰੀਓ ਪੈਸੇ ਕਮਾ ਰਹੇ, ਅਸੀਂ ਕਿਆ ਜ਼ਰੂਰਤ ਹੈ ਸਾਨੂੰ, ਜਾਂ ਬਾਹਰ ਜਿੰਨਾ ਲੱਖ 1.5 ਲੱਖ ਰੁਪਏ ਸਾਨੂੰ ਮਹੀਨੇ ਦਾ ਉਰੀ ਬਣ ਰਿਹਾ, ਬਾਹਰ ਜਾਣੇ ਦੀ ਜ਼ਰੂਰਤ ਨਾਲੇ ਆਪਣੇ ਪਰਿਵਾਰ ਵਿੱਚ ਸ਼ਾਮ ਨੂੰ ਆਪਣੇ ਚਲੋ ਜੇ 10-12 ਘੰਟੇ ਲੱਗ ਵੀ ਜਾਂਦੇ, ਚਲੋ 14 ਵੀ ਲੱਗ ਜਾਂਦੇ, ਉਹਦੇ ਵਿੱਚ ਐਂ ਕੋਈ ਸਾਨੂੰ ਕਿਸੇ ਦੇ ਦਬਾਅ ਤਾਂ ਨਹੀਂ, ਅਸੀਂ ਜਿੰਨੇ ਮਰਜ਼ੀ ਇੱਕ ਦਿਨ ਨਹੀਂ ਵੀ ਆਉਣਾ ਨਾ ਆਓ।
ਬਿਲਕੁਲ। ਹੂੰ।
ਬਾਹਰ ਤਾਂ ਸਾਨੂੰ ਕੰਮ ਕਰਨਾ ਪੈਣਾ ਜੀ 24 ਘੰਟੇ ਜੀ।
ਬਿਲਕੁਲ ਬਿਲਕੁਲ, ਹਾਂ
ਉੱਥੇ ਇੱਕ ਦਿਨ ਦੀ ਛੁੱਟੀ, ਅਗਲਾ ਇੱਕ ਦਿਨ ਆਓ, ਅਗਲੇ ਦੂਏ ਦਿਨ ਤਿਆਰ ਖੜ੍ਹੇ ਚਾਰ ਬੰਦੇ ਹੋਰ, ਕਿਸੇ ਦੇ ਥੱਲੇ ਕਰਨਾ।
ਬਿਲਕੁਲ, ਨਾਲੇ ਕਿਸੇ ਦੇ ਥੱਲੇ ਕੰਮ ਕਰਨਾ।
ਉਰੇ ਆਪਣੀ ਮਿਹਨਤ ਜਿੰਨਾ ਮਰਜ਼ੀ ਵਧਾ ਸਕਦੇ ਇਹਨੂੰ ਜਿੱਥੇ ਮਰਜ਼ੀ ਪਹੁੰਚਾ ਸਕਦੇ ਅਸੀਂ ਆਪਣੀ ਮਿਹਨਤ ਗੱਲ ਜੀ।
ਹੂੰ। ਕਿੰਨਾ ਸਮਾਂ ਦਿੰਦੇ ਹੋ, ਕਿੰਨੇ ਘੰਟੇ ਦਿੰਦੇ ਹੋ ਕੰਮ ਨੂੰ?
ਸਾਡਾ ਹੈਗਾ ਜੀ ਚਲੋ 10-15 ਘੰਟੇ ਤਾਂ ਲੱਗੇ ਜਾਂਦੇ ਕੰਮ ਦਾ, ਸਵੇਰ ਤੋਂ ਲੈ ਕੇ ਸ਼ਾਮ ਤਾਈਂ 9-10 ਵੱਜ ਜਾਂਦੇ, ਕਈ ਵਾਰ ਵੱਧ ਵੀ ਲੱਗ ਜਾਂਦੇ।
ਠੀਕ ਹੈ।
ਚਲੋ ਇੱਦਾਂ 15 ਘੰਟੇ, ਚਲੋ ਵਿੱਚ ਨੂੰ 2 ਘੰਟੇ ਬੰਦਾ ਕਿਸੇ ਨੂੰ ਖੜ੍ਹਾਉਂਦਾ ਜੇ ਨਹੀਂ ਜਾਣਾ ਨਾ ਬਾਹਰ, ਤਾਂ ਇੱਦਾਂ ਪੱਕਾ ਆਪਾਂ ਨੂੰ ਜਾਣਾ ਹੀ ਪੈਣਾ ਡਿਊਟੀ।
15 ਘੰਟਿਆਂ ਦੀ, ਜਿਹਨੂੰ ਕਹਿੰਦੇ ਹੁੰਦੇ ਪੁੰਨ ਨਾਲੇ ਫਲੀਆਂ, 15 ਘੰਟੇ ਦੀ ਤੁਹਾਨੂੰ ਮਿਹਨਤ ਪੱਲੇ 'ਚ ਪੈਂਦੀ ਪੂਰੀ?
ਪੈਂਦੀ ਪੈਂਦੀ ਪੂਰੀ ਪੈਂਦੀ ਹੈ ਜੀ, ਉਹ ਅਸੀਂ ਵਧਾ।
ਖੁਸ਼ ਹੋ, ਸੰਤੁਸ਼ਟ ਹੋ ਇਸ ਕੰਮ ਤੋਂ?
ਹਾਂਜੀ ਹਾਂਜੀ, ਬਹੁਤ ਵਧੀਆ ਸਾਨੂੰ ਲੋਕਾਂ ਦਾ ਵੀ ਬਹੁਤ ਵਧੀਆ ਮਿਲ ਰਿਹਾ ਜੀ ਸਪੋਰਟਸ।
ਰੁਝਾਨ ਹੈ, ਬਿਲਕੁਲ
ਹਾਂਜੀ ਹਾਂਜੀ ਹਾਂਜੀ। ਚਲੋ ਬਾਕੀ ਮਿਹਨਤ ਪਰਮਾਤਮਾ ਦੇ ਹੱਥ ਹੈ, ਜੋ ਕਰਨਾ ਉਹਨੇ ਕਰਨਾ ਜੀ।
ਬਿਲਕੁਲ
ਬਾਕੀ ਵਾਧਾ ਚਲੋ ਆਉਣ ਵਾਲੇ ਟਾਈਮ ਵਿੱਚ ਵਧੂਗਾ ਵੀ ਸਹੀ ਕੰਮ ਇਹ।
ਬਿਲਕੁਲ।
ਚਲੋ ਹਲੇ ਸ਼ੁਰੂਆਤ ਆ, ਪਹਿਲਾਂ ਕਿਸਾਨ ਮੰਡੀਆਂ ਲਾਉਂਦੇ ਤੇ ਅਸੀਂ, ਹੁਣ ਪੱਕੀ ਦੁਕਾਨ ਆਪਣੀ, ਚਲੋ ਆਉਣ ਵਾਲੇ ਟਾਈਮ ਦਾ ਵਧੀਆ ਵੀ ਹੋਊਗਾ ਜੀ।
ਹੂੰ। ਬਿਲਕੁਲ। ਹੋ
ਸਾਰੀ ਆਈਟਮ ਵੀ ਪ੍ਰਪੋਜ਼ ਕਰੂੰਗੇ, ਆਪਣੀ ਖੇਤਾਂ ਵਿੱਚ ਪੈਦਾ ਕਰੂੰਗੇ, ਜਿਹੜੀ ਨਹੀਂ ਆਫ ਸੀਜ਼ਨ ਹੋਊਗੀ ਉਹੀ ਬਾਹਰ ਤੇ ਆਊਂਗੀ, ਬਾਕੀ ਆਪਣੀ ਪੈਦਾਵਾਰ ਕਰੂੰਗੇ ਵੱਧ ਤੋਂ ਵੱਧ ਜੀ।
ਠੀਕ ਹੈ, ਸਾਰੀ ਪੈਦਾਵਾਰ ਜਿਹੜੀ ਆਪਣੇ ਆਪ ਖੁਦ ਉਹਨਾਂ ਨੂੰ ਕਰੋਗੇ ਤੁਸੀਂ।
ਹਾਂਜੀ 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 ਹਾਂਜੀ। ਜੇਕਰ ਨਹੀਂ ਆਫ ਸੀਜ਼ਨ ਉਹ ਬਾਹਰ ਤੇ ਆਊਂਗੀ ਜੀ।
ਅੱਛਾ, ਠੀਕ ਹੈ, ਜਿਹੜੀ ਚੀਜ਼ ਤੁਸੀਂ ਨਹੀਂ ਪੈਦਾ ਕਰ ਸਕਦੇ ਉਹ ਬਾਹਰੋਂ।
ਹਾਂਜੀ ਹਾਂਜੀ। ਨਹੀਂ, ਆਫ ਸੀਜ਼ਨ ਹੁੰਦੀ ਜੇਕਰ ਜੀ, ਹੁਣ ਬਾਹਰ ਜੇਕਰ ਪਹਾੜ ਵਿੱਚ ਆਪਣੀ ਬਰਸਾਤ ਵਿੱਚ ਗੋਭੀ ਨਹੀਂ ਹੁੰਦੀ, ਟਮਾਟਰ ਨਹੀਂ ਹੁੰਦਾ, ਇਹ ਆਫ ਸੀਜ਼ਨ ਹੋ ਜਾਂਦਾ ਜੀ, ਇਹ ਬਾਹਰ ਤੇ ਆਉਂਦਾ ਜੀ।
ਠੀਕ ਹੈ ਜੀ। ਅੱਛਾ, ਇਹ ਬਾਹਰ ਤੋਂ ਹੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੇ ਬਾਹਰਲੇ ਨੌਜਵਾਨ ਨੇ, ਬਾਹਰਲੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਬਾਹਰ ਨੂੰ ਭੱਜ ਰਹੇ ਨੇ? ਉਹਨਾਂ ਨੂੰ ਜ਼ਰੂਰ ਇੱਕ ਵਾਰੀ ਮੈਸੇਜ ਲਾ ਦਿਓ। ਮੈਂ ਨੌਜਵਾਨਾਂ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਤੁਹਾਡੇ ਲਈ ਇਹ ਵੀਰ ਪ੍ਰੇਰਨਾ ਸਰੋਤ ਹੈ, ਇਹ ਸਾਡੇ ਰੋਪੜ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ। ਬਾਹਰ ਵੀ ਜਾ ਕੇ ਜੇ ਇੰਨਾ ਕੰਮ ਉਰੇ ਕਰੀਏ ਅਸੀਂ, ਉਰੇ ਜਿੰਨੇ ਮਰਜ਼ੀ ਲੱਖ 1.5 ਲੱਖ ਅਸੀਂ ਉਰੀ ਕਮਾ ਸਕਦੇ ਜੇ ਇੰਨਾ ਕੰਮ ਕਰੀਏ, ਮਿਹਨਤ ਕਰੀਏ। ਬਾਹਰ ਜਿੰਨੀ ਬਾਹਰ ਜਾ ਕੇ ਵੀ ਧੱਕੇ ਖਾਂਦੇ, ਪਹਿਲਾਂ ਕੁੜੀਆਂ ਦਾ ਤਾਂ ਭੇਜਣਾ ਬੇਹਾਲਤ ਆ ਜੀ।
ਬਿਲਕੁਲ।
ਉਰੇ ਅਸੀਂ ਭੇਜ ਦਿੰਦੇ, ਉਰੀ Punjab ਵਿੱਚ ਬੁਰਾ ਹਾਲ, ਉੱਥੇ ਜਾ ਕੇ ਤਾਂ ਅਸੀਂ ਕੋਈ ਕਿਹੜਾ ਦੇਖਣ ਜਾਂਦਾ ਜੀ ਕੋਈ।
ਬਿਲਕੁਲ
ਮੁੰਡਿਆਂ ਦਾ ਵੀ ਆਹੀ ਕੰਮ, 10-10 20-20 ਜਣੇ ਕਈ ਕਮਰੇ 'ਮ ਰਹਿੰਦੇ, ਨਾ ਰੋਟੀ ਖਾਣੇ ਦਾ ਨਾ ਪੀਣੇ ਦਾ, ਉਹਦਾ ਲੱਕ ਲੋਕਾਂ ਨੂੰ ਆਏਂ ਹੁੰਦਾ, ਨਾ ਆਣੇ ਜੋਗੇ ਰਹਿੰਦੇ ਨਾ ਉੱਥੇ ਜੋਗੇ ਰਹਿੰਦੇ, ਕਿਉਂ 15-20 ਲੱਖ ਲਾ ਕੇ ਗਏ ਹੁੰਦੇ, ਜੇ ਮੁੜੂਗੇ ਤਾਂ ਵੀ ਮਰੂੰਗੇ, ਉੱਥੇ ਤਾਂ ਜੁੱਤੀਆਂ ਖਾਣੀਆਂ ਪੈਂਦੀਆਂ ਜੀ।
ਬਿਲਕੁਲ। ਪਰ ਅਸੀਂ ਦੋਸ਼ ਸਰਕਾਰਾਂ ਨੂੰ ਦਿੰਦੇ ਰਹਿੰਦੇ ਹਾਂ। ਚਲੋ ਸਰਕਾਰਾਂ ਦੀਆਂ ਖਾਮੀਆਂ ਵੀ ਕੁਛ ਕੁ ਹੈਗੀਆਂ ਨੇ, ਆਪਾਂ ਇਹ ਨਹੀਂ ਕਹਿੰਦੇ ਕਿ ਸਰਕਾਰ ਦੀ ਕੋਈ ਖਾਮੀ ਨਹੀਂ, ਸਰਕਾਰ ਦੀਆਂ ਖਾਮੀਆਂ ਵੀ ਹੈਗੀਆਂ ਨੇ, ਪਰ Punjab ਦਿਨੋਂ ਦਿਨ ਖਾਲੀ ਖਾਲੀ ਹੁੰਦਾ ਜਾ ਰਿਹਾ।
ਸਰਕਾਰ। ਜੀ ਜੀ ਜੀ। ਨਹੀਂ।
ਇਹ ਜ਼ਿਆਦਾਤਰ ਦੋਸ਼ ਅਸੀਂ ਨੌਜਵਾਨਾਂ ਨੂੰ ਦਿੰਦੇ ਹਾਂ।
ਹਾਂਜੀ ਹਾਂਜੀ।
ਨੌਜਵਾਨਾਂ ਦਾ ਇਹਦੇ ਵਿੱਚ ਘੱਟ ਕਸੂਰ ਹੈ, ਸਰਕਾਰਾਂ ਦਾ ਇਹਦੇ ਵਿੱਚ ਘੱਟ ਕਸੂਰ ਹੈ, ਪਰ ਨੌਜਵਾਨਾਂ ਦਾ ਆਪਣਾ ਹੀ ਵੱਧ ਕਸੂਰ ਹੈ, ਮਾਂ-ਬਾਪ ਦਾ ਵੀ।
ਮਾਂ ਬਾਪ ਦਾ ਜ਼ਿਆਦਾ ਕਸੂਰ। ਮਾਂ ਬਾਪ ਐਂ ਕਹਿੰਦੇ ਉਹਦਾ ਬੱਚਾ ਕਦੇ ਚੱਲ ਗਿਆ, ਸਾਡਾ ਕਾਹਤੇ ਰਹਿ ਗਿਆ ਜੀ।
ਹਾਂ
ਕੰਮ ਨੂੰ ਨਹੀਂ ਲਾਉਣਾ, ਜੇ ਸ਼ੁਰੂ ਤੋਂ ਅਸੀਂ ਕੰਮ ਨੂੰ ਨਹੀਂ ਲਾਉਣਾ ਬੱਚੇ ਨੂੰ, ਉਹਨੇ ਕਰਨਾ ਕੀ ਆ।
ਬਿਲਕੁਲ।
ਬਾਹਰ ਨੂੰ ਭੇਜ ਦੇਣਾ, 20 ਲੱਖ ਲਾਇਆ ਬਾਹਰ ਨੂੰ ਗਿਆ ਨਾ, ਉਹਨੂੰ ਕਹਿਣਾ ਵੀ ਮੁੜੀ ਨਾ। ਹੁਣ 20 ਲੱਖ ਰੁਪਏ ਪਹਿਲਾਂ ਜ਼ਮੀਨ ਵੇਚੀ ਆ, ਕਿਸੇ ਕੋਲ 20 ਲੱਖ ਕਮਾ ਕੇ ਤਾਂ ਹੁੰਦਾ ਨਹੀਂ ਹੈ, ਜਾਂ ਜ਼ਮੀਨ ਵੇਚੂਗੇ ਜਾਂ ਮਕਾਨ ਵੇਚੂਗੇ ਜਾਂ ਲੋਨ ਲਵਾਂਗੇ ਜੀ।
ਹੂੰ। ਬਿਲਕੁਲ ਬਿਲਕੁਲ।
ਕਮਾ ਕੇ ਤਾਂ ਕਿਸੇ ਦੀ ਜ਼ਮੀਨ ਵੇਚ ਕੇ ਭੇਜ ਦੇ 100%, ਨਹੀਂ ਲੋਨ ਲਵਾਂਗੇ ਨਹੀਂ ਮਕਾਨ ਵੇਚੂਗੇ ਜੀ।
ਇਹਦੇ ਬਗੈਰ ਤਾਂ 20 ਲੱਖ 25 ਲੱਖ ਤਾਂ ਕਿਸੇ ਕੋਲ ਹੈ ਨਹੀਂ। ਜੇ 25-30 ਲੱਖ ਅਸੀਂ ਉਰੀ ਲਾ ਕੇ ਬਿਜ਼ਨਸ ਖੋਲ੍ਹਦੇ, ਅਸੀਂ ਲੱਖ ਰੁਪਏ ਬੈਠੇ ਕੁਰਸੀ 'ਤੇ ਕਮਾ ਸਕਦੇ।
ਬਿਲਕੁਲ, ਮਤਲਬ ਤੁਹਾਡਾ ਇਹ ਕਹਿਣਾ ਵੀ ਤੁਸੀਂ ਬਾਹਰ ਨੂੰ ਜ਼ਰੂਰ ਜਾਓ, ਜ਼ਮੀਨਾਂ ਵੇਚ ਕੇ ਜਾਓ, ਜੇ ਤੁਹਾਡੇ ਕੋਲ ਪੈਸੇ ਹੈਗੇ ਤਾਂ ਤਾਂ ਜਾਓ ਨਾ ਨਹੀਂ।
ਪੈਸੇ ਦਾ ਕਿਸੇ ਕੋਲ ਜੀ, ਨੌਕਰੀ ਵਾਲਾ ਲੋਨ ਲਊਂਗਾ, ਲਿਮਟ ਚੱਕੂਗਾ, ਪੈਸੇ ਅੱਜ ਕੱਲ੍ਹ 25 ਲੱਖ ਕਿਸੇ ਕੋਲ ਨਹੀਂ ਹੈਗਾ ਜੀ।
ਬਿਲਕੁਲ ਠੀਕ ਹੈ।
ਤੁਹਾਨੂੰ ਪਤਾ ਹੀ ਹੈ ਜੀ, 25 ਲੱਖ ਲਾ ਕੇ ਜੇ ਅਸੀਂ 30 ਲੱਖ ਲਾ ਕੇ ਉਰੀ ਕਮਾ ਲਈਏ, ਉਹ ਬਹੁਤ ਹੈ ਜੀ। ਉਰੀ ਅਸੀਂ ਲੱਖ ਰੁਪਏ ਕਮਾ ਸਕਦੇ ਹਾਂ ਜੀ।
ਬਿਲਕੁਲ ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਇੰਨੀ ਕੁ ਜਿਹੜੀ ਹੈ ਮੁੰਡੇ ਨੂੰ, ਨੌਜਵਾਨ ਨੂੰ ਜਿਹੜਾ ਮੋਟੀਵੇਟ ਕਰਿਆ। ਅਸੀਂ ਆਸ ਕਰਦੇ ਹਾਂ ਕਿ ਤੁਹਾਡੇ ਵੱਲ ਦੇਖ ਕੇ ਜਿਹੜੇ ਨੌਜਵਾਨ ਬਾਹਰ ਨੂੰ ਭੱਜਦੇ ਨੇ ਜਾਂ ਫਿਰ ਜਿਹੜੇ ਜ਼ਮੀਨਾਂ ਵੇਚਣ ਦੀ ਤਦਾਦ ਤੇ ਆਏ ਹੋਏ ਨੇ, ਉਹ ਜ਼ਰੂਰ ਰੁਕਣਗੇ, ਉਹ ਇੱਕ ਵਾਰੀ ਕੰਮ ਜ਼ਰੂਰ Punjab 'ਚ ਕਰਕੇ ਦੇਖਣੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।